ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦੂਜੀ ਪਉ ਲੱਖ ਹੋਏ, ਲੱਖ ਹੋਏ ਲੱਖ ਵੀਸ, ਲੱਖ ਲੱਖ ਗੇੜਾ ਆਖੀਆ ਏਕ ਨਾਮ ਜਗਦੀਸ਼। ਏਤ ਰਾਹ ਪਤ ਪੌੜੀਆਂ ਚੜ੍ਹਿਆ ਹੋਏ ਅਕੀਸ। ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ, ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਅਜਿਹੇ ਸੁਆਮੀ ਦੇ ਦਰਸ਼ਨ ਜਾਂ ਪ੍ਰਾਪਤੀ ਲਈ ਗੁਰੂ ਜੀ ਸਾਫ਼ ਕਰਦੇ ਹਨ ਕਿ ਜੇ ਇੱਕ ਜੀਵ ਤੋਂ ਲੱਖਾਂ ਜੀਵ ਹੋ ਜਾਣ, ਫਿਰ ਲੱਖ ਤੋਂ 20 ਲੱਖ ਹੋ ਜਾਣ, ਫਿਰ ਇੱਕ ਜੀਵ ਤੋਂ ਲੱਖ ਲੱਖ ਵਾਰ ਉਸ ਜਗਤ ਦੇ ਮਾਲਕ ਪਰਮਾਤਮਾ ਦਾ ਕੇਵਲ ਨਾਮ ਉਚਾਰੀਏ, ਭਾਵ ਹਰ ਰੋਜ਼ ਉਸ ਪ੍ਰਭੂ ਦਾ ਨਾਮ ਸਿਮਰਨ ਕੀਤਾ ਜਾਵੇ। ਇਸ ਰਾਹ ਵਿੱਚ ਪਰਮੇਸ਼ਰ ਨੂੰ ਮਿਲਣ ਲਈ ਬਣੀਆਂ ਨਾਮ ਰੂਪੀ ਪੌੜੀਆਂ ਉੱਤੇ ਚੜ੍ਹ ਕੇ ਹੀ ਉਸ ਇੱਕ ਨਿਰੰਕਾਰ ਨਾਲ ਮਿਲਾਪ ਹੋ ਸਕਦਾ ਹੈ। ਉਂਝ ਤਾਂ ਬ੍ਰਹਮ ਗਿਆਨੀਆਂ ਦੀਆਂ ਵੱਡੀਆਂ ਵੱਡੀਆਂ ਗੱਲਾਂ ਸੁਣ ਕੇ ਨੀਵੇਂ ਜੀਵ ਵੀ ਅਭਿਮਾਨ ਵਿੱਚ ਰੀਸ ਕਰਨ ਦੀ ਚਾਹ ਰੱਖਦੇ ਹਨ, ਪਰ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਸ ਪਰਮਾਤਮਾ ਦੀ ਪ੍ਰਾਪਤੀ ਤਾਂ ਉਸ ਦੀ ਕਿਰਪਾ ਨਾਲ ਹੀ ਹੁੰਦੀ ਹੈ, ਨਹੀਂ ਤਾਂ ਇੱਕ ਝੂਠੇ ਲੋਕਾਂ ਦੀਆਂ ਝੂਠੀਆਂ ਹੀ ਗੱਲਾਂ ਹਨ। ਆਖਣ ਜੋਰ ਚੁੱਪ ਨ ਜੋਰ, ਜੋਰ ਨ ਮੰਗਣ ਦੇਣ ਨ ਜੋਰ, ਜੋਰ ਨ ਜੀਵਨ ਮਰਨ ਨ ਜੋਰ, ਜੋਰ ਨ ਰਾਜ ਮਾਲ ਮਨ ਸੋਰ, ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨ ਕੋਏ। ਅਕਾਲ ਪੁਰਖ ਦੀ ਰਜ਼ਾ ਬਗੈਰ ਇਸ ਜੀਵ ਵਿੱਚ ਕੁਝ ਵੀ ਕਹਿਣ ਅਤੇ ਚੁੱਪ ਰਹਿਣ ਦੀ ਤਾਕਤ ਨਹੀਂ ਹੈ। ਭਾਵ ਰਸਨਾ ਨੂੰ ਚਲਾਉਣਾ ਜੀਵ ਦੇ ਵੱਸ 'ਚ ਨਹੀਂ, ਮੰਗਣ ਦੀ ਵੀ ਇਸ ਵਿੱਚ ਤਾਕਤ ਨਹੀਂ ਹੈ ਅਤੇ ਨਾ ਹੀ ਕੁਝ ਦੇਣ ਦੀ। ਜਿਉਣਾ ਅਤੇ ਮਰਨਾ ਵੀ ਜੀਵ ਦੇ ਹੱਥ ਨਹੀਂ। ਜੇ ਜੀਵ ਚਾਹੇ ਕਿ ਮੈਂ ਜਿਉਂਦਾ ਹੀ ਰਹਾਂ ਤਾਂ ਵੀ ਇਸ ਵਿੱਚ ਕੋਈ ਜ਼ੋਰ ਨਹੀਂ, ਕਿਉਂਕਿ ਕਈ ਵਾਰ ਮਨੁੱਖ ਬਿਮਾਰੀ ਵਿੱਚ ਹੀ ਮੌਤ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਮਰਨਾ ਵੀ ਉਸਦੇ ਵੱਸ ਵਿੱਚ ਨਹੀਂ ਹੈ। ਧਨ, ਮਾਲ ਅਤੇ ਸ਼ੋਹਰਤ ਪ੍ਰਾਪਤ ਕਰਨ ਵਿੱਚ ਵੀ ਜੀਵ ਦਾ ਕੋਈ ਅਖਤਿਆਰ ਨਹੀਂ ਹੈ। ਜਿਨ੍ਹਾਂ ਵਾਸਤੇ ਮਨ ਵਿੱਚ ਜੋ ਜਨੂੰਨ ਹੁੰਦਾ ਹੈ, ਸਰੂਤੀ ਵੇਦਾਂ ਦੇ ਗਿਆਨ ਦੀ ਵਿਚਾਰ ਕਰਨ ਦਾ ਵੀ ਇਸ ਵਿੱਚ ਜ਼ੋਰ ਨਹੀਂ। ਇਸ ਕਰਕੇ ਮਰਨਾ ਵੀ ਉਸ ਦੇ ਵੱਸ ਵਿੱਚ ਨਹੀਂ ਹੈ। ਧਨ, ਮਾਲ ਅਤੇ ਸ਼ੋਹਰਤ ਪ੍ਰਾਪਤ ਕਰਨ ਵਿੱਚ ਵੀ ਜੀਵ ਦਾ ਕੋਈ ਅਖਤਿਆਰ ਨਹੀਂ ਹੈ। ਜਿਨ੍ਹਾਂ ਵਾਸਤੇ ਮਨ ਵਿੱਚ ਜੋ ਜਨੂੰਨ ਹੁੰਦਾ ਹੈ, ਸਰੂਤੀ ਵੇਦਾਂ ਦੇ ਗਿਆਨ ਦੀ ਵਿਚਾਰ ਕਰਨ ਦਾ ਵੀ ਉਸ ਵਿੱਚ ਜ਼ੋਰ ਨਹੀਂ ਹੈ। ਸੰਸਾਰ ਤੋਂ ਮੁਕਤ ਹੋਣ ਦੀਆਂ ਛੇ ਸ਼ਾਸਤਰਾਂ ਵਿੱਚ ਦਿੱਤੀਆਂ ਗਈਆਂ ਜੁਗਤੀਆਂ ਧਾਰਨ ਦਾ ਵੀ ਇਸ ਵਿੱਚ ਬਲ ਨਹੀਂ ਹੈ। ਜਿਸ ਸਰਬ ਸ਼ਕਤੀਮਾਨ ਅਕਾਲ ਪੁਰਖ ਦੇ ਹੱਥ 'ਚ ਤਾਕਤ ਹੈ, ਉਹੀ ਰਚਨਾ ਕਰਕੇ ਸੰਭਾਲ ਕਰ ਰਿਹਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਫਿਰ ਤਾਂ ਇਹੀ ਸਮਝਣਾ ਚਾਹੀਦਾ ਹੈ ਕਿ ਇਸ ਸੰਸਾਰ ਵਿੱਚ ਨਾ ਕੋਈ ਆਪਣੀ ਮਰਜ਼ੀ ਨਾਲ ਨੀਚ ਹੈ, ਨਾ ਉੱਤਮ ਹੈ। ਉਹ ਨਿਰੰਕਾਰ ਜਿਸ ਨੂੰ ਲੇਖੇ ਮੁਤਾਬਕ ਜਿਵੇਂ ਰੱਖਦਾ ਹੈ, ਤਿਵੇਂ ਹੀ ਉਹ ਰਹਿੰਦਾ ਹੈ। ਰਾਤੀ ਰੁੱਤੀ ਤਿਥੀ ਵਾਰ, ਪਵਨ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀਅ ਜਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੇ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੇ ਨਿਸ਼ਾਨ। ਕੱਚ ਪਕਾਈ ਉਥੇ ਪਾਏ, ਨਾਨਕ ਗਿਆ ਜਾਪੇ ਜਾਏ। ਅਗਲੀਆਂ ਪੌੜੀਆਂ ਵਿੱਚ ਗੁਰੂ ਨਾਨਕ ਸਾਹਿਬ ਕਰਮ ਕਾਂਡ, ਉਪਾਸਨਾ ਕਾਂਡ ਅਤੇ ਗਿਆਨ ਕਾਂਡ ਦਾ ਜ਼ਿਕਰ ਕਰਦੇ ਹੋਏ ਆਤਮਾ ਦੇ ਪਰਮਾਤਮਾ ਨਾਲ ਮਿਲਾਪ ਲਈ ਧਰਮ ਖੰਡ ਤੋਂ ਚੱਲ ਕੇ ਸੱਚ ਤੱਕ ਦਾ ਰਾਹ ਪਾਰ ਕਰਨ ਦੀ ਵਿਧੀ ਦੱਸਦੇ ਹਨ ਕਿ ਕਿਸ ਤਰ੍ਹਾਂ ਜੀਵ ਆਤਮਾ ਨਾਲ ਸਿਮਰਨ ਦਾ ਆਸਰਾ ਲੈ ਕੇ ਪਰਮਾਤਮਾ ਤੱਕ ਪੁੱਜਦਾ ਹੈ। ਰਾਤਾਂ, ਰੁੱਤਾਂ, ਤਿੱਥਾਂ, ਹਫ਼ਤੇ ਦਾ ਵਾਰ-ਵਾਰ, ਹਵਾ, ਪਾਣੀ, ਅੱਗ ਅਤੇ ਪਤਾਲ ਆਦਿਕ ਪਰਪੰਚ ਹਨ। ਸਿਰਜਣਹਾਰ ਪ੍ਰਭੂ ਨੇ ਉਸ ਵਿੱਚ ਧਰਤੀ ਰੂਪੀ ਧਰਮਸ਼ਾਲ ਥਾਪ ਕੇ ਰੱਖੀ ਹੋਈ ਹੈ। ਇਸੇ ਨੂੰ ਕਰਮਾਂ ਦੀ ਭੂਮੀ ਆਖਦੇ ਹਨ। ਉਸ ਧਰਮਸਾਲ ਵਿੱਚ ਵੱਖ-ਵੱਖ ਤਰ੍ਹਾਂ ਦੇ ਜੀਵ ਹਨ, ਜਿਨ੍ਹਾਂ ਦੀ ਅਨੇਕ ਭਾਂਤ ਦੀ ਧਰਮ ਕਰਮ ਦੀ ਉਪਾਸਨਾ ਦੀ ਜੁਗਤੀ ਹੈ ਅਤੇ ਉਹਨਾਂ ਦੇ ਚਿੱਟੇ, ਕਾਲੇ ਆਦਿਕ ਅਨੇਕ ਪ੍ਰਕਾਰ ਦੇ ਰੰਗ ਹਨ।
ਉਹਨਾਂ ਦੇ ਨਾਮ ਵੀ ਅਣਗਿਣਤ ਹਨ, ਸੰਸਾਰ ਵਿੱਚ ਵਿਚਰ ਰਹੇ ਹਨ। ਉਹਨਾਂ ਅਨੇਕਾਂ ਜੀਵਾਂ ਨੂੰ ਆਪਣੇ ਚੰਗੇ ਮਾੜੇ ਕਰਮਾਂ ਅਨੁਸਾਰ ਹੀ ਉਹਨਾਂ 'ਤੇ ਵਿਚਾਰ ਕੀਤੀ ਜਾਂਦੀ ਹੈ, ਭਾਵ ਨਿਬੇੜਾ ਹੁੰਦਾ ਹੈ। ਵਿਚਾਰ ਕਰਨ ਵਾਲਾ ਉਹ ਨਿਰੰਕਾਰ ਆਪ ਵੀ ਸੱਚਾ ਹੈ ਅਤੇ ਉਸ ਦਾ ਦਰਬਾਰ ਵੀ ਸੱਚਾ ਹੈ। ਜਿਹੜੇ ਸੱਚੇ ਸੰਤ ਹਨ, ਜਿਨ੍ਹਾਂ ਦੇ ਮੱਥੇ ਉੱਪਰ ਕਿਰਪਾਲੂ ਪਰਮਾਤਮਾ ਦੀ ਕਿਰਪਾ ਦਾ ਨਿਸ਼ਾਨ ਹੁੰਦਾ ਹੈ, ਉਹੀ ਉਸ ਦੇ ਦਰਬਾਰ ਵਿੱਚ ਸੋਭਦੇ ਹਨ। ਪ੍ਰਭੂ ਦੇ ਦਰਬਾਰ ਵਿੱਚ ਕੱਚਿਆਈ ਪਕਿਆਈ ਹੋਣ ਦੀ ਪੜਤਾਲ ਹੁੰਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਇਸ ਸੱਚਾਈ ਦਾ ਫੈਸਲਾ ਉੱਥੇ ਜਾ ਕੇ ਹੀ ਹੁੰਦਾ ਹੈ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਉਣ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼। ਕੇਤੇ ਬਰਮੇ ਘਾੜਤ ਘੜੀਆ, ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਤੂੰ ਅਵਦੇਸ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਕਰਮ ਕਾਂਡ ਵਿੱਚ ਧਰਮ ਖੰਡ ਦਾ ਇਹ ਨੇਮ ਹੈ ਜੋ ਪਿਛਲੀਆਂ ਪੰਕਤੀਆਂ ਵਿੱਚ ਕਥਨ ਕੀਤਾ ਗਿਆ ਹੈ। ਧੰਨ ਗੁਰੂ ਨਾਨਕ ਸਾਹਿਬ ਹੁਣ ਗਿਆਨ ਖੰਡ ਦਾ ਵਿਹਾਰ ਕਰਦੇ ਹਨ। ਇਸ ਸੰਸਾਰ ਵਿੱਚ ਕਈ ਪ੍ਰਕਾਰ ਦੇ ਪੌਣ, ਪਾਣੀ ਤੇ ਅਗਨੀਆਂ ਹਨ ਅਤੇ ਕਿਤਨੇ ਹੀ ਰੂਪ ਕ੍ਰਿਸ਼ਨ ਅਤੇ ਰੁਦਰ ਸ਼ਿਵ ਦੇ ਹਨ। ਕਿਤਨੇ ਹੀ ਬਰਮਾ ਇਸ ਸੰਸਾਰ ਵਿੱਚ ਅਨੇਕਾਂ ਰੂਪ ਰੰਗਾਂ ਦੇ ਭੇਸ ਵਿੱਚ ਜੀਵ ਪੈਦਾ ਕਰਦੇ ਹਨ। ਕਿੰਨੀਆਂ ਹੀ ਕਰਮ ਭੂਮੀਆਂ, ਸੁਮੇਰ ਪਰਬਤ, ਧਰੂ ਭਗਤ ਅਤੇ ਉਹਨਾਂ ਦੇ ਉਪਦੇਸ਼ ਹਨ। ਇੰਦਰ ਅਤੇ ਚੰਦਰਮਾ ਵੀ ਕਿੰਨੇ ਹਨ, ਕਿੰਨੇ ਹੀ ਸੂਰਜ, ਕਿੰਨੇ ਹੀ ਮੰਡਲ ਅਤੇ ਮੰਡਲਾਂ ਦੇ ਅੰਤਰਗਤ ਦੇਸ਼ ਹਨ। ਸਿੱਧ ਵਿਦਵਾਨ ਅਤੇ ਨਾਥ ਵੀ ਬਹੁਤ ਹਨ। ਕਿੰਨੇ ਹੀ ਦੇਵੀਆਂ ਅਤੇ ਸਰੂਪ ਹਨ।
ਦੇਵਤੇ, ਰਾਖਸ਼ ਅਤੇ ਮੁਨੀ ਬੇਅੰਤ ਹਨ ਅਤੇ ਰਤਨਾਂ ਨਾਲ ਭਰੇ ਕਿੰਨੇ ਹੀ ਸਮੁੰਦਰ ਹਨ, ਕਿੰਨੀਆਂ ਹੀ ਖਾਣੀਆਂ ਹਨ, ਕਿੰਨੀਆਂ ਹੀ ਬੋਲੀਆਂ ਹਨ। ਬਾਦਸ਼ਾਹ ਅਤੇ ਰਾਜੇ ਵੀ ਬੇਸ਼ੁਮਾਰ ਹਨ। ਕਿੰਨੇ ਹੀ ਵੇਦ ਸਰੂਤੀਆਂ ਹਨ, ਉਹਨਾਂ ਦੇ ਸੇਵਕ ਵੀ ਬਹੁਤ ਹਨ। ਧੰਨ ਧੰਨ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਸ ਦੀ ਰਚਨਾ ਦਾ ਕੋਈ ਅੰਤ ਨਹੀਂ। ਇਹਨਾਂ ਸਭਨਾਂ ਦੇ ਅੰਤ ਦਾ ਪਤਾ ਗਿਆਨ ਖੰਡ ਵਿੱਚ ਜਾਣ ਨਾਲ ਹੁੰਦਾ ਹੈ, ਜਿੱਥੇ ਜੀਵ ਨੂੰ ਗਿਆਨ ਹੋ ਜਾਂਦਾ ਹੈ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੇ ਨਾਦ ਵਿਨੋਦ ਕੋੜ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੇ ਘਾੜਤ ਘੜੀਆ ਬਹੁਤ ਅਨੂਪ। ਤਾ ਕੀਆਂ ਗੱਲਾਂ ਕਥੀਆਂ ਨਾ ਜਾ, ਜੇ ਕੋ ਕਹੇ ਪਿਛੇ ਪਛਤਾ। ਤਿੱਥੇ ਘੜੀਆ ਸੁਰਤ ਮਤ ਮਨ ਬੁੱਧ, ਤਿੱਥੇ ਘੜੀਆ ਸੁਰਾ ਸਿਧਾ ਕੀ ਸੁਧ। ਗਿਆਨ ਖੰਡ ਵਿੱਚ ਜਿਹੜਾ ਗਿਆਨ ਬਿਆਨ ਕੀਤਾ ਹੈ, ਉਹ ਬਲਵਾਨ ਹੈ। ਇਸ ਖੰਡ ਵਿੱਚ ਰਾਗ ਖੇੜੇ ਅਤੇ ਕਤੂਕੀ ਆਨੰਦ ਹਨ। ਗੁਰੂ ਨਾਨਕ ਸਾਹਿਬ ਹੁਣ ਉਪਾਸਨਾ ਕਾਂਡ ਅਤੇ ਸ਼ਰਮ ਖੰਡ ਦਾ ਜ਼ਿਕਰ ਕਰਦੇ ਹਨ। ਇਸ ਵਿੱਚ ਪਰਮੇਸ਼ਰ ਦੀ ਭਗਤੀ ਨੂੰ ਮੁੱਖ ਮੰਨਿਆ ਗਿਆ ਹੈ। ਪਰਮੇਸ਼ਰ ਦੀ ਭਗਤੀ ਕਰਨ ਦਾ ਉੱਦਮ ਕਰਨ ਵਾਲੇ ਸੰਤਾਂ ਦੀ ਬਾਣੀ ਮਿੱਠੀ ਹੈ। ਉੱਥੇ ਸ਼ਰਮ ਖੰਡ ਵਿੱਚ ਲਾਸਾਨੀ ਸੁੰਦਰ ਵਾਲੇ ਸਰੂਪ ਨੂੰ ਘੜਿਆ ਜਾਂਦਾ ਹੈ। ਉਹਨਾਂ ਦੀਆਂ ਗੱਲਾਂ ਦਾ ਕਥਨ ਨਹੀਂ ਕੀਤਾ ਜਾ ਸਕਦਾ। ਜੇ ਕੋਈ ਉਹਨਾਂ ਦੀ ਮਹਿਮਾ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਵੀ ਹੈ ਤਾਂ ਉਸ ਨੂੰ ਬਾਅਦ ਵਿੱਚ ਪਛਤਾਉਣਾ ਹੁੰਦਾ ਹੈ। ਉੱਥੇ ਵੇਦ, ਸੁਰਤ, ਗਿਆਨ, ਮਨ ਅਤੇ ਬੁੱਧੀ ਘੜੇ ਜਾਂਦੇ ਹਨ। ਉੱਥੇ ਅਲੌਕਿਕ ਬੁੱਧੀ ਵਾਲੇ ਦੇਵਤਿਆਂ ਅਤੇ ਸਿੱਧ ਅਵਸਥਾ ਦੀ ਪ੍ਰਾਪਤੀ ਵਾਲੀ ਸੂਝ ਨੂੰ ਘੜਿਆ ਜਾਂਦਾ ਹੈ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੋਰ, ਤਿਨ ਮੈਂ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨ ਕਥਨੇ ਜਾ, ਨਾ ਉਹ ਮਰੇ ਨ ਠਾਗੇ ਜਾ। ਜਿਨ ਕੇ ਰਾਮ ਬਸੇ ਮਨ ਮੈਂ, ਤਿੱਥੇ ਭਗਤ ਵਸੈ ਕੇ ਲੋ। ਕਰਾ ਆਨੰਦ ਸੱਚਾ ਮਨ ਸੋਏ, ਸੱਚ ਖੰਡ ਵਸੈ ਨਿਰੰਕਾਰ। ਕਰ ਕਰ ਵੇਖੈ ਨਦਰ ਨਿਹਾਲ, ਤਿੱਥੈ ਖੰਡ ਮੰਡਲ ਵਰਭੰਡ। ਜੇ ਕੋ ਕਿਤੇ ਅੰਤ ਨ ਅੰਤ, ਤਿੱਥੇ ਲੋ ਲੋ ਆਕਾਰ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੇ ਵਿਗਸੇ ਕਰ ਵਿਚਾਰ, ਨਾਨਕ ਕਥਨਾ ਕਰਡਾ ਸਾਰ।
ਗੁਰੂ ਨਾਨਕ ਸਾਹਿਬ ਹੁਣ ਕਰਮ ਖੰਡ ਦਾ ਜ਼ਿਕਰ ਕਰਦੇ ਹਨ, ਜੋ ਕਿ ਸੱਚਖੰਡ ਦਾ ਖਾਸ ਹਿੱਸਾ ਹੈ। ਸੱਚਖੰਡ ਇੱਕ ਆਜ਼ਾਦ ਖੰਡ ਹੈ। ਇਹੀ ਸਾਰੇ ਖੰਡਾਂ ਧਰਮ, ਗਿਆਨ, ਸ਼ਰਮ ਅਤੇ ਕਰਮ ਨੂੰ ਚਲਾ ਰਿਹਾ ਹੈ। ਕਰਮ ਖੰਡ ਵਿੱਚ ਆ ਜਾਣ ਨਾਲ ਜੀਵ ਉੱਪਰ ਪ੍ਰਭੂ ਦੀ ਕਿਰਪਾ ਹੋ ਜਾਂਦੀ ਹੈ, ਜੋ ਪਰਮੇਸ਼ਰ ਦੇ ਮਿਲਾਪ ਵਿੱਚ ਸਹਾਈ ਹੁੰਦੀ ਹੈ ਅਤੇ ਜੀਵ ਦਾ ਸੱਚਖੰਡ ਵਿੱਚ ਪ੍ਰਵੇਸ਼ ਹੋ ਜਾਂਦਾ ਹੈ। ਜਿਨ੍ਹਾਂ ਉਪਾਸਕਾਂ ਉੱਪਰ ਪਰਮੇਸ਼ਰ ਦੀ ਕਿਰਪਾ ਹੋਈ, ਉਹਨਾਂ ਦੀ ਬਾਣੀ ਸ਼ਕਤੀਵਾਨ ਹੋ ਜਾਂਦੀ ਹੈ। ਜਿੱਥੇ ਇਹ ਉਪਾਸਕ ਹੁੰਦੇ ਹਨ, ਉੱਥੇ ਕੋਈ ਹੋਰ ਨਹੀਂ ਹੁੰਦਾ। ਉਹਨਾਂ ਉਪਾਸਕਾਂ ਵਿੱਚ ਦੇਹ ਨੂੰ ਜਿੱਤਣ ਵਾਲੇ ਯੋਧਾ, ਇੰਦਰੀਆਂ ਜਿੱਤਣ ਵਾਲੇ ਮਹਾਬਲੀ ਅਤੇ ਮਨ ਨੂੰ ਜਿੱਤਣ ਵਾਲੇ ਸੂਰਵੀਰ ਹੁੰਦੇ ਹਨ। ਉਹਨਾਂ 'ਚ ਪ੍ਰਭੂ ਰਾਮ ਰਮਿਆ ਰਹਿੰਦਾ ਹੈ। ਉਹਨਾਂ ਨਿਰਗੁਣ ਸਰੂਪ ਰਾਮ ਨਾਲ ਮਹਿਮਾ ਰੂਪੀ ਸੀਤਾ ਚੰਦਰਮਾ ਸਮਾਨ ਪ੍ਰਕਾਸ਼ ਅਤੇ ਮਨ ਨੂੰ ਸੀਤਲ ਕਰਨ ਵਾਲੀ ਹੈ। ਅਜਿਹਾ ਸਰੂਪ ਪ੍ਰਾਪਤ ਕਰਨ ਵਾਲਿਆਂ ਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਉਹ ਉਪਾਸਕ ਨਾ ਤਾਂ ਮਰਦੇ ਹਨ ਅਤੇ ਨਾ ਹੀ ਠੱਗੇ ਜਾਂਦੇ ਹਨ। ਜਿਨ੍ਹਾਂ ਦੇ ਦਿਲ ਵਿੱਚ ਪ੍ਰਭੂ ਦਾ ਰਾਮ ਸਰੂਪ ਹੁੰਦਾ ਹੈ, ਉੱਥੇ ਕਈ ਲੋਕਾਂ ਦੇ ਭਗਤ ਵਸਦੇ ਹਨ। ਜਿਨ੍ਹਾਂ ਦੇ ਹਿਰਦੇ ਵਿੱਚ ਸੱਚਾ ਨਿਰੰਕਾਰ ਵਸਦਾ ਹੈ, ਉਹ ਆਨੰਦ ਪ੍ਰਾਪਤ ਕਰਦੇ ਹਨ। ਸੱਚਖੰਡ ਸੱਚ ਧਾਰਨ ਕਰਨ ਵਾਲਿਆਂ ਦੇ ਹਿਰਦੇ ਵਿੱਚ ਉਹ ਨਿਰੰਕਾਰ ਵਸਦਾ ਹੈ, ਭਾਵ ਬੈਕੁੰਠ ਲੋਕ। ਜਿੱਥੇ ਗੁਣੀ ਗਿਆਨੀਆਂ ਦਾ ਵਾਸਾ ਹੈ, ਉੱਥੇ ਸਰਗੁਣ ਸਰੂਪ ਪਰਮਾਤਮਾ ਰਹਿੰਦਾ ਹੈ। ਉਹ ਸਿਰਜਣਹਾਰ ਪਰਮੇਸ਼ਰ ਆਪਣੀ ਰਚਨਾ ਨੂੰ ਰਚ ਰਚ ਕੇ ਕਿਰਪਾ ਦੀ ਨਜ਼ਰ ਨਾਲ ਵੇਖਦਾ ਹੈ, ਭਾਵ ਉਸ ਦੀ ਪਾਲਣਾ ਕਰਦਾ ਹੈ। ਉਸ ਸੱਚਖੰਡ ਵਿੱਚ ਬੇਅੰਤ ਖੰਡ, ਮੰਡਲ ਅਤੇ ਬ੍ਰਹਿਮੰਡ ਹਨ। ਜੇ ਕੋਈ ਉਸ ਦੇ ਅੰਤ ਨੂੰ ਬਿਆਨ ਕਰੇ ਤਾਂ ਅੰਤ ਨਹੀਂ ਪਾ ਸਕਦਾ, ਕਿਉਂਕਿ ਉਹ ਬੇਅੰਤ ਹੈ। ਉੱਥੇ ਅਨੇਕਾਂ ਲੋਕ ਹਨ ਅਤੇ ਉਹਨਾਂ ਵਿੱਚ ਰਹਿਣ ਵਾਲਿਆਂ ਦੀ ਹੋਂਦਾਂ ਵੀ ਅਨੇਕਾਂ ਹਨ। ਫਿਰ ਜਿਸ ਤਰ੍ਹਾਂ ਉਹ ਸਰਬ ਸ਼ਕਤੀਮਾਨ ਪਰਮਾਤਮਾ ਹੁਕਮ ਕਰਦਾ ਹੈ, ਉਸ ਤਰ੍ਹਾਂ ਉਹ ਕਾਰਜ ਕਰਦੇ ਹਨ। ਆਪਣੇ ਇਸ ਰਚੇ ਹੋਏ ਪ੍ਰਪੰਚ ਨੂੰ ਵੇਖ ਕੇ ਅਤੇ ਚੰਗੇ ਮਾੜੇ ਕਰਮਾਂ ਨੂੰ ਵਿਚਾਰ ਕਰਕੇ ਉਹ ਪ੍ਰਸੰਨ ਹੁੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਸ ਨਿਰੰਕਾਰ ਦੇ ਮੁੱਢਲੇ ਤੱਤ ਦਾ ਜੋ ਮੈਂ ਜ਼ਿਕਰ ਕੀਤਾ ਹੈ, ਉਸ ਨੂੰ ਕਥਨ ਕਰਨਾ ਬਹੁਤ ਕਠਨ ਹੈ। ਜਤ ਬੁਹਾਰਾ ਤੀਰਜ ਸੁਨਿਆਰ, ਅਰੈਣ ਮਤ ਵੇਦ ਹਥਿਆਰ। ਭਉ ਖਲਾ ਗਹਿਨ ਤਪ ਤਾਉ, ਭਾਂਡਾ ਭਉ ਅੰਮ੍ਰਿਤ ਤਿਨ ਢਾਲ। ਘੜੀਆ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸੁਨਿਆਰੇ ਅਤੇ ਉਸ ਦੀ ਕਾਰਜ ਵਿਧੀ ਦੇ ਦ੍ਰਿਸ਼ਟਾਂਤ ਨੂੰ ਮਨੁੱਖ ਦੇ ਅੱਗੇ ਰੱਖ ਕੇ ਗੁਰੂ ਨਾਨਕ ਸਾਹਿਬ ਜਗਿਆਸੂ ਜੀਵ ਨੂੰ ਜ਼ਿੰਦਗੀ ਵਿੱਚ ਸਦਾਚਾਰ ਨੂੰ ਗ੍ਰਹਿਣ ਕਰਨ ਦੀ ਪ੍ਰੇਰਨਾ ਕਰਦੇ ਹਨ ਕਿ ਜਤ ਰੂਪ ਭੱਠੀ ਹੋਵੇ, ਧੀਰਜ ਰੂਪ ਸੁਨਿਆਰਾ ਹੋਵੇ, ਅਚਲ ਮਤ ਰੂਪ ਅਰੈਣ ਹੋਵੇ, ਗੁਰੂ ਗਿਆਨ ਰੂਪ ਹਥੌੜਾ ਹੋਵੇ, ਨਿਰੰਕਾਰ ਦੇ ਭੈ ਨੂੰ ਧੌਕਣੀ ਅਤੇ ਤਪੀ ਜੀਵਨ ਨੂੰ ਅਗਨੀ ਤਾਪ ਬਣਾਓ। ਹਿਰਦੇ ਪ੍ਰੇਮ ਨੂੰ ਭਾਂਡਾ ਬਣਾ ਕੇ ਉਸ ਵਿੱਚ ਨਾਮ ਅੰਮ੍ਰਿਤ ਨੂੰ ਗਲਾਇਆ ਜਾਵੇ। ਇਸ ਸੱਚੀ ਟਕਸਾਲ ਵਿੱਚ ਸ਼ਬਦ ਗੁਰੂ ਅਤੇ ਸਦਗੁਣੀ ਜੀਵਨ ਬਣਾਇਆ ਜਾਂਦਾ ਹੈ। ਜਿਨ੍ਹਾਂ ਉੱਤੇ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ, ਉਹਨਾਂ ਨੂੰ ਹੀ ਇਹ ਕਾਰਜ ਕਰਨ ਨੂੰ ਮਿਲਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਅਜਿਹੇ ਸਦਗੁਣੀ ਜੀਵ ਉਸ ਕਿਰਪਾ ਦੇ ਘਰ ਪ੍ਰਭੂ ਦੀ ਕਿਰਪਾ ਕਾਰਨ ਨਿਹਾਲ ਹੋ ਜਾਂਦੇ ਹਨ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਸ ਸ਼ਲੋਕ ਵਿੱਚ ਗੁਰੂ ਨਾਨਕ ਸਾਹਿਬ ਨੇ ਮਨੁੱਖ ਦੀ ਜ਼ਿੰਦਗੀ ਅਤੇ ਉਸ ਦੀ ਅਸਲੀਅਤ ਦਾ ਬਹੁਤ ਹੀ ਸਹੀ ਢੰਗ ਨਾਲ ਚਿੱਤਰਨ ਕੀਤਾ ਹੈ। ਸਾਰੇ ਸੰਸਾਰ ਦਾ ਗੁਰੂ ਪੌਣ ਹੈ, ਪਾਣੀ ਪਿਓ ਹੈ ਅਤੇ ਧਰਤੀ ਵੱਡੀ ਮਾਂ ਹੈ।
ਦਿਨ ਅਤੇ ਰਾਤ ਦੋਵੇਂ ਖੜਾਵਾਂ ਅਤੇ ਖੜਾਵੀਂ ਹਨ। ਸਾਰਾ ਸੰਸਾਰ ਇਹਨਾਂ ਦੋਹਾਂ ਦੀ ਗੋਦੀ ਵਿੱਚ ਖੇਡ ਰਿਹਾ ਹੈ। ਸਭਨਾਂ ਦੇ ਚੰਗੇ ਅਤੇ ਮਾੜੇ ਕਰਮਾਂ ਦਾ ਵਿਵੇਚਨ ਉਸ ਅਕਾਲ ਪੁਰਖ ਦੇ ਦਰਬਾਰ ਵਿੱਚ ਹੁੰਦਾ ਹੈ। ਆਪੋ ਆਪਣੇ ਕਰਮਾਂ ਮੁਤਾਬਕ ਕੁਝ ਉਸ ਪਰਮ ਸੱਤਾ ਕੋਲ ਅੱਪੜ ਜਾਂਦੇ ਹਨ ਤੇ ਕਈਆਂ ਦੀ ਦੂਰੀ ਵੱਧ ਜਾਂਦੀ ਹੈ। ਜਿਨ੍ਹਾਂ ਨੇ ਪ੍ਰਭੂ ਨਾਮ ਦਾ ਸਿਮਰਨ ਕੀਤਾ ਹੈ, ਉਹ ਜਪ ਜਪ ਕੇ ਆਦਿਕ ਕੀਤੀ ਗਈ ਮਿਹਨਤ ਨੂੰ ਸਫਲਾ ਕਰ ਗਏ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਅਜਿਹੇ ਪ੍ਰਾਣੀਆਂ ਦੇ ਮੁਖ ਉੱਜਲ ਹੋਏ ਹਨ ਅਤੇ ਕਿੰਨੇ ਹੀ ਜੀਵ ਉਹਨਾਂ ਨਾਲ, ਭਾਵ ਉਹਨਾਂ ਦੇ ਰਾਹ ਚੱਲ ਕੇ ਜਨਮ ਮਰਨ ਦੇ ਗੇੜ ਤੋਂ ਛੁੱਟ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।